ਮੁਰਦਾਬਾਦ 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 ਮੁਰਦਾਬਾਦ।
ਪੰਜਾਬ ਵੱਲੋਂ ਜਿਹੜਾ ਇੱਥੇ ਪਤਾ ਲੱਗਾ ਸੀਗਾ ਭਾਜਪਾ ਦਾ ਐਮਪੀ ਆ ਰਹੇ ਨੇ ਤੇ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਪੁੱਜੇ ਸੀ, ਕਿਉਂਕਿ ਬਹੁਤ ਪਹਿਲਾਂ ਹੀ ਬਾਰਡਰਾਂ ਦੇ ਉੱਤੇ ਭਾਜਪਾ ਵੱਲੋਂ ਕਿਸਾਨਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਰਹੀ, ਅਥਰੂ ਗੈਸ ਛੱਡੇ ਰਹੇ ਤੇ ਸਾਡਾ ਇੱਕ ਵੀਰ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ। ਉਹਦੇ ਰੋਸ ਵਜੋਂ ਜਿਹੜਾ ਇਹ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰ ਰਹੀ ਸਰਕਾਰ, ਅੱਜ ਦੋ ਮਹੀਨੇ ਹੋ ਗਏ ਆ ਬਾਰਡਰਾਂ ਦੇ ਉੱਤੇ ਮੋਰਚਾ ਲੱਗਾ ਵਾ ਤੇ ਕਿਸਾਨਾਂ ਦੀਆਂ ਕੋਈ ਸੁਣ ਨਹੀਂ ਰਹੀ, ਤੇ ਇਸ ਕਰਕੇ ਜਿਹੜਾ ਕਿਸਾਨ ਉਹਨਾਂ ਦਾ ਸ਼ਾਂਤਮਈ ਵਿਰੋਧ ਕਰਨ ਆਏ ਸੀ।
ਪਰ ਵਿਰੋਧ ਦਾ ਕਿਉਂ? ਕੀ ਤੁਹਾਨੂੰ ਲੋਕਾਂ ਤੇ ਭਰੋਸਾ ਨਹੀਂ ਹੈਗਾ ਕਿ ਲੋਕ ਤੁਹਾਡੇ ਨਾਲ ਖੜਨਗੇ, ਸ਼ਾਇਦ ਬੀਜੇਪੀ ਨਾਲ ਨਹੀਂ ਖੜਨਗੇ? ਕੀ ਭਰੋਸਾ ਨਹੀਂ ਲੋਕਾਂ ਤੇ ਤੁਹਾਨੂੰ?
ਲੋਕਾਂ ਦੇ ਉੱਤੇ ਤੇ ਭਰੋਸਾ ਵਾ, ਪਰ ਇਹ ਵਾ ਵੀ ਅਸੀਂ ਇਹਨਾਂ ਦਾ ਵਿਰੋਧ ਸਾਡਾ ਤੇ ਕਰਨਾ ਬਣਦਾ ਵਾ, ਕਿਉਂਕਿ ਇਹਨਾਂ ਸਾਡਾ ਇੱਕ ਵੀਰ ਸ਼ਹੀਦ ਕੀਤਾ ਵਾ। ਹੋਰ ਇਹਨਾਂ ਨੇ ਇਹਨਾਂ ਦੀਆਂ ਇੰਨੀਆਂ ਨੀਤੀਆਂ ਮਾੜੀਆਂ ਨੇ, ਹਰ ਵਾਅਦੇ ਦੇ ਉੱਤੋਂ ਭੱਜਦੇ ਰਹੇ ਨੇ। ਇਹਨਾਂ ਨੇ ਕਿਹਾ ਸੀਗਾ ਵੀ ਦੋ ਕਰੋੜ ਅਸੀਂ ਨੌਕਰੀਆਂ ਸਾਲ ਦੀਆਂ ਦੇਵਾਂਗੇ, ਕਿੱਥੇ ਨੌਕਰੀਆਂ ਨੇ? ਉਲਟਾ ਜਿਹੜਾ ਵਾ ਸਾਰੀਆਂ ਨੌਕਰੀਆਂ ਵੀ ਖੋਹ ਲਈਆਂ, ਪੈਨਸ਼ਨਾਂ ਬੰਦ ਕਰ ਦਿੱਤੀਆਂ ਤੇ ਜਿਹੜੀਆਂ ਆਰਮੀ ਦੀਆਂ ਉਹ ਵੀ ਜਿਹੜਾ ਵਾ ਇਹਨਾਂ ਨੇ ਜਿਹੜੇ ਚਾਰ ਸਾਲ ਲਈ ਭਰਤੀ ਕਰ ਦਿੱਤੀ ਆ। ਜਿਹੜਾ ਦੇਸ਼ ਦਾ ਜਿੱਥੋਂ ਰੇਲਵੇ ਆ, ਏਅਰਪੋਰਟ ਆ, ਆਇਲ ਕਾਰਪੋਰੇਸ਼ਨ ਆ, ਸਾਰੀਆਂ ਵੇਚ ਦਿੱਤੀਆਂ ਨੇ ਤੇ ਜਿਹੜਾ ਵਾ ਇਹਨਾਂ ਦਾ ਕੋਈ ਅਜੇ ਵਿਰੋਧ ਕਰਨਾ ਨਹੀਂ ਬਣਦਾ।
ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਜਿੱਥੇ ਵੀ ਜਾ ਰਹੇ ਆ ਭਾਜਪਾ ਵਾਲੇ, ਪਰ ਉੱਥੇ ਵੀ ਕਿਸਾਨ ਸੱਦ ਰਹੇ ਨੇ, ਮਜ਼ਦੂਰ ਸੱਦ ਰਹੇ ਨੇ, ਪਰ ਲੱਗਦਾ ਨਹੀਂ ਟਕਰਾਅ ਦਾ ਸਾਹਮਣਾ ਕਰਨਾ ਪੈਂਦਾ ਫਿਰ?
ਭਾਜੀ, ਇਹ ਕਿਸਾਨ ਮਜ਼ਦੂਰ ਥੋੜਾ ਨੇ, ਇਹ ਤੇ ਇੱਕ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਉਂਦੇ ਨੇ, ਰਿਸ਼ਤੇਦਾਰਾਂ ਨੂੰ ਕਹਿ ਕੇ ਤੇ ਥੋੜੇ ਬਹੁਤੇ ਲੋਕ ਜਿਹੜੇ ਆ ਗਰੀਬ ਆ ਉਹਨਾਂ ਨੂੰ ਕੋਈ ਨਾ ਕੋਈ ਦੇ ਕੇ।